ਕੀ ਆਸ ਤੇ ਨਰ ਦੋਜਕ ਜਾਏਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਵਸੈ ਰਵਿਦਾਸ ਰਹੇ ਪ੍ਰਸੰਨ। 1433 ਕੀ ਮਾਘ ਸੁਦੀ ਪੰਦਰਾਸ, ਦੁਖੀਆਂ ਕੇ ਕਲਿਆਣ ਹਿਤ ਪ੍ਰਗਟੈ ਗੁਰੂ ਰਵਿਦਾਸ। ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ 47ਵੇਂ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਮਨ ਬਿਰਤੀਆਂ ਗੁਰੂ ਚਰਨਾਂ ਨਾਲ ਜੋੜੋ ਤੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੇ ਇਸ ਮਾਤ ਲੋਕ ਦੇ ਵਿੱਚ ਆਪਣਾ ਪ੍ਰਕਾਸ਼ ਫੈਲਾਇਆ ਤੇ ਉਸ ਵੇਲੇ ਦੀ ਦੁਰਦਸ਼ਾ ਜੋ ਸਾਡੇ ਸਮਾਜ ਦੀ ਧਰਮ ਦੇ ਠੇਕੇਦਾਰ ਲੋਕਾਂ ਨੇ ਕੀਤੀ ਹੋਈ ਸੀ, ਉਹਨਾਂ ਨੂੰ ਉਹਨਾਂ ਨੇ ਮਹਿਸੂਸ ਕਰਕੇ ਬਗਾਵਤ ਕਰ ਦਿੱਤੀ ਤੇ ਉਹਨਾਂ ਨੇ ਜਿਨ੍ਹਾਂ ਨੇ ਹੱਕ ਰੱਖ ਲਏ ਆਪਣੇ ਰਿਜ਼ਰਵ ਪਏ ਉੱਚੀ ਜਾਤ ਵਾਲਾ ਹੀ ਪਰਮੇਸ਼ਰ ਦਾ ਨਾਮ ਜਪ ਸਕਦਾ ਹੈ। ਤੇ ਗੁਰੂ ਸਾਹਿਬ ਨੇ ਆਪਣੀ ਗੱਜਵੀਂ ਆਵਾਜ਼ ਦੇ ਵਿੱਚ ਕਿਹਾ, ਵੱਡਾ ਵਡਾਈ ਪਾਏ ਕਰ ਰੋਮ ਰੋਮ ਹੰਕਾਰ, ਸਤਿਗੁਰ ਕੇ ਪਰਸੇ ਬਿਨਾ ਚਾਰੋਂ ਹੀ ਵਰਨ ਚਮਾਰ। ਕਿਉਂਕਿ ਜਾਤੀ ਵਿਵਸਥਾ ਦੇ ਨਾਲ ਜਿਹੜਾ ਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਫਰਮਾਨ ਕੀਤਾ, ਮੇਰੀ ਜਾਤ ਪਖਿਆਤ ਚਮਾਰਮ ਹਿਰਦੇ ਰਾਮ ਗੋਬਿੰਦ ਗੁਣ ਸਾਰਮ, ਕਿ ਮੇਰੇ ਜਾਤ ਦੇ ਲੋਕ ਜਿਹੜੇ ਤੇਰੇ ਇਲਾਕੇ ਦੇ ਵਿੱਚ ਇਹ ਮਰੇ ਹੋਏ ਪਸ਼ੂਆਂ ਦਾ ਢੋਣ ਦਾ ਔਰ ਉਹਨਾਂ ਦਾ ਚਮੜਾ ਲਾਹ ਕੇ ਜੋੜੇ ਬਣਾਉਣ ਦਾ ਕੰਮ ਕਰਦੇ ਹੈ। ਅੱਜ ਮੇਰੇ ਐਸੀ ਪਰਮੇਸ਼ਰ ਦੀ ਕਿਰਪਾ ਹੋਈ ਹੈ ਕਿ ਪ੍ਰਮਾਤਮਾ ਦੇ ਨਾਮ ਦਾ ਜੋ ਸਹਾਰਾ ਮਿਲਿਆ ਹੈ, ਉਹਦੇ ਜ਼ਰੀਏ ਵੱਡੇ ਵੱਡੇ ਲੋਕ ਅੰਤਾ ਸੁਖ ਰਾਸ ਤਾ ਕੋ ਵਿਘਨ ਨ ਕੋ ਲਾਗੇ ਜਾ ਕੀ ਪ੍ਰਭ ਅਰਦਾਸ। ਸੁਖ ਦਾਤਾ ਭੈ ਭੰਜਨੋ ਤਿਸ ਆਗੇ ਕਰ ਅਰਦਾਸ।
ਮਿਹਰ ਕਰੇ ਜੇ ਮਿਹਰਬਾਨ ਤਾਂ ਕਾਰਜ ਆਵੇ ਰਾਸ। ਸ਼ਲੋਕ ਮਹਲਾ ਦੂਜਾ। ਆਪੇ ਜਾਣੇ ਕਰਿਆ ਆਪ ਆਪੇ ਆਣੇ ਰਾਸ, ਤਿਸ ਅੱਗੇ ਨਾਨਕਾ ਖਲੈ ਕੀਚੇ ਅਰਦਾਸ। ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇ ਤਾਣੇ ਰਾਸ, ਬਿਰਥੀ ਕਦੇ ਨ ਹੋਵੇ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਅੰਮ੍ਰਿਤ ਕੇ ਦਾਤੇ ਸਰਬੰਸਦਾਨੀ, ਚਿੱਟਿਆਂ ਬਾਜਾਂ ਵਾਲੇ ਹਿੰਦੂ ਧਰਮ ਕੇ ਰੱਖਿਅਕ, ਲੋਕ ਪਰਲੋਕ ਕੇ ਨਾਇਕ, ਸਭ ਥਾਈ ਹੋਏ ਸਹਾਇ, ਜੋ ਵਰਤੇ ਸੋ ਤੇਰੀ ਰਜਾਏ। ਦਸਾਂ ਪਾਤਸ਼ਾਹੀਆਂ ਔਰ ਸਮੂਹ ਗੁਰ ਭਗਤਾਂ ਕੀ ਆਤਮਿਕ ਦੇਹ, ਸ਼ਬਦ ਅਵਤਾਰ ਬਾਣੀ ਕੇ ਬੋਹਿਥ, ਜੁਗੋ ਜੁਗ ਅਟਲ ਗੁਰਗੱਦੀ ਪਰ ਬਿਰਾਜਮਾਨ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਸਾਹਿਬਾਨ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ, ਮੁਰੀਦਾਂ, ਹਠੀਆਂ, ਜਤੀਆਂ, ਤਪੀਆਂ, ਸੰਤਾਂ, ਭਗਤਾਂ, ਰਿਸ਼ੀਆਂ, ਮੁਨੀਆਂ, ਪੀਰਾਂ, ਪੈਗੰਬਰਾਂ, ਵਲੀ ਔਲੀਆਂ, ਅਵਤਾਰਾਂ ਦੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ ਜੀ। ਜਿਨੀ ਤੇਰਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਸੁਣ ਕੇ ਡਿਠ ਕੀਤਾ, ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਚਰਖੜੀਆਂ ਚੜਿਆ, ਰਣਾਂ ਚੀਰੇ ਗਏ, ਸਿੱਖੀ ਸਦਕਾ ਕੇਸਾਂ ਸਵਾਸਾਂ ਸੰਗ ਨਿਭਾਇਆ, ਧਰਮ ਨਹੀਂ ਹਾਰਿਆ। ਤੇਨਾ ਸਮੂਹ ਸਿੰਘਾਂ ਸਿੰਘਣੀਆਂ ਸਤਕਵਾਨਾਂ ਚੰਗੀਆਂ ਦੀ ਕਮਾਈ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਦਿ ਗੁਰਗੱਦੀ ਸ੍ਰੀ ਨਨਕਾਣਾ ਸਾਹਿਬ ਅੰਮ੍ਰਿਤਸਰ ਤਰਨਤਾਰਨ ਕੇਸਗੜ੍ਹ ਹਜ਼ੂਰ ਸਾਹਿਬ ਪੰਜਾ ਸਾਹਿਬ। ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਕੇ ਪਾਵਨ ਪਵਿੱਤਰ ਜਨਮ ਸਥਾਨ ਸੀਰ ਗੋਵਰਧਨਪੁਰ, ਕਾਂਸ਼ੀ ਬਨਾਰਸ, ਨਿਰਮਲਾ ਛਾਉਣੀ ਹਰਿਦੁਆਰ, ਚਰਨ ਛੋਹ ਗੰਗਾ ਖੁਰਾਲਗੜ੍ਹ ਸਾਹਿਬ ਤੇ ਭਗਵਾਨ ਵਾਲਮੀਕ ਆਸ਼ਰਮ ਰਾਮ ਤੀਰਥ ਅੰਮ੍ਰਿਤਸਰ ਸਾਹਿਬ ਜੀ ਕੇ ਚਰਨ ਕਮਲੋਂ ਕਾ ਧਿਆਨ ਧਰ ਕੇ ਬੋਲੋ ਜੀ ਸਤਨਾਮ ਸ੍ਰੀ ਵਾਹਿਗੁਰੂ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ। ਧਰਮ ਕਾ ਜੈਕਾਰ, ਸਭ ਤੀਰਥਾਂ ਨੂੰ ਨਮਸਕਾਰ, ਸੰਤਾਂ ਭਗਤਾਂ ਖੇੜਿਆਂ ਡੇਰਿਆਂ ਵਿਹੜਿਆਂ ਮੈਂ ਨਮਸਕਾਰ ਵੀ ਨਵਾਜ ਕਿਰਪਾ ਦਾਨ।
ਹਮ ਸਰ ਦੀਨ ਦਿਆਲ ਨ ਤੁਮ ਸਰ, ਆਪ ਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੁਰ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਬਨ ਬੋਲ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਉ ਦਰਸ਼ਨ ਵੇਖੇ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ ਗੁਸਈਆ, ਮੇਰਾ ਮਾਥੇ ਛਤਰ ਤੇਰੇ ਜਾ ਕੀ ਛੋਤ ਜਗਤ ਕੋ ਲਾਗੇ, ਤਾ ਪਰ ਤੁਹਿ ਟਰੈ ਨੀਚੋ। ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਹੀਂ ਡਰੇ। ਨਾਮਦੇਉ ਕਬੀਰ ਤ੍ਰਿਲੋਚਨ ਸਦਨਾ ਸੈਨ ਤਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਧੰਨ ਧੰਨ ਅਕਾਲ ਪੁਰਖ ਅੰਤਰਜਾਮੀ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਜੀ ਦੇ ਮਹਾ ਪਵਿੱਤਰ ਚਰਨ ਕਮਲਾਂ ਚ ਅਰਦਾਸ ਬੇਨਤੀ ਜੋੜੀ ਸਤਿਗੁਰੂ ਪਾਤਸ਼ਾਹ ਜੀਓ। ਸਤਿਗੁਰੂ ਜੀਓ, ਸਮੂਹ ਸੰਗਤ ਸਤਿਗੁਰੂ ਪਾਤਸ਼ਾਹ ਕੈਲਗਰੀ ਤੇ ਐਡਮਿੰਟਨ ਤੇ ਹੋਰ ਸਾਰੇ ਇਲਾਕੇ ਦੀਆਂ ਸੰਗਤਾਂ ਨੇ ਆਪ ਜੀ ਦੇ 647ਵੇਂ ਪ੍ਰਕਾਸ਼ ਦਿਹਾੜੇ ਨੂੰ ਸਨਮੁਖ ਰੱਖਦੇ ਹੋਏ ਇਲਾਹੀ ਬਾਣੀ, ਸੱਚਖੰਡੀ ਬਾਣੀ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਲਾਹੀ ਪਵਿੱਤਰ ਬਾਣੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ, ਇਲਾਹੀ ਬਾਣੀ ਦਾ ਜਾਪ ਕਰਾਇਆ। ਗਰੀਬ ਨਵਾਜ ਉਪਰੰਤ ਪੂਰਨ ਬਾਣੀ ਦੇ ਭੋਗ ਪਾਏ ਗਏ। ਮਹਾਂਪੁਰਸ਼ਾਂ ਨੇ, ਰਾਗੀ ਸਿੰਘਾਂ ਨੇ ਆਰਤੀ ਆਰਤੇ ਦਾ ਜਾਪ ਕੀਤਾ, ਆਪ ਜੀ ਦਾ ਹਰਜਸ ਗਾਇਆ ਗਿਆ। ਗਰੀਬ ਨਵਾਜ, ਇਸ ਖੁਸ਼ੀ ਦੇ ਮੌਕੇ ਤੇ ਆਪ ਦੀਆਂ ਸਮੂਹ ਸੰਗਤਾਂ ਵੱਲੋਂ ਆਪ ਜੀ ਔਰ ਆਪ ਦੀਆਂ ਸੰਗਤਾਂ ਦੇ ਛਕਣ ਹਿੱਤ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਪੰਚ ਅੰਮ੍ਰਿਤ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਹਾਜ਼ਰ ਹਨ। ਕਿਰਪਾ ਕਰੋ, ਆਪ ਜੀ ਕੋ ਭੋਗ ਲੱਗੇ, ਭੋਗ ਲੱਗਾ ਅਸੀਸ ਪ੍ਰਸਾਦ ਸਰਬੱਤ ਸੰਗਤ ਨੂੰ ਵਰਤਾਉਣ ਦੀ ਆਗਿਆ ਬਖਸ਼ਣੀ। ਕਿਰਪਾ ਦਾਨ ਇਹਨਾਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਮੂਹ ਸੰਗਤਾਂ ਵੱਲੋਂ ਆਪ ਜੀ ਨੂੰ ਸੁੰਦਰ ਔਰ ਸੋਹਣੇ ਪੁਸ਼ਾਕੇ ਪਹਿਨਾਏ ਗਏ ਹਨ। ਅੰਗੀਕਾਰ ਕਰਨੀ। ਆਪਣੇ ਸੇਵਕ ਕੀ ਆਪੈ ਰਾਖੇ, ਆਪੇ ਹੀ ਨਾਮ ਜਪਾਵੈ, ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਇ ਦਿਖਾਵੇ। ਗਰੀਬ ਨਵਾਜ, ਜਿੱਥੇ ਵੀ ਦੇਸਾਂ ਪ੍ਰਦੇਸਾਂ ਵਿੱਚ ਆਪ ਦੀਆਂ ਸੰਗਤਾਂ ਆਪ ਨੂੰ ਯਾਦ ਕਰਦੀਆਂ ਹਨ, ਆਪ ਨੇ ਸੰਗਤਾਂ ਦੇ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਸੇਵਾਦਾਰਾਂ ਵੱਲੋਂ ਪ੍ਰੇਮ ਭੇਟਾ ਸੋ ਸੁੰਦਰ ਪੁਸ਼ਾਕੇ ਜਿਹੜੇ ਸਤਿਗੁਰੂ ਜੀ ਅੰਗੀਕਾਰ ਕਰੋ। ਸੇਵਾਦਾਰਾਂ ਦੀ ਇੱਜ਼ਤ ਪਤ ਦਾ ਲਾਜ ਰੱਖਣੀ। ਗਰੀਬ ਨਵਾਜ, ਇਸ ਵਕਤ ਸਾਰੀਆਂ ਸੰਗਤਾਂ ਦੂਰੋਂ ਨੇੜੋਂ ਆਪ ਜੀ ਦੇ ਦਰਸ਼ਨ ਕਰਨ ਲਈ ਹਾਜ਼ਰੀਆਂ ਭਰਦੀਆਂ ਰਹੀਆਂ। ਸਤਿਗੁਰੂ ਪਾਤਸ਼ਾਹ, ਆਪ ਜੀ ਦਾ ਫਰਮਾਨ ਹੈ, ਚਰਨ ਸਰਨ ਗੁਰ ਇੱਕ ਪੈਂਡਾ ਜਾਇ ਚੱਲ, ਸਤਿਗੁਰੂ ਕੋਟ ਪੈਂਡਾ ਕੇ ਹੋਇ ਹੈ। ਗਰੀਬ ਨਵਾਜ, ਜਿਨ੍ਹਾਂ ਪਿਆਰਾਂ ਸਤਿਕਾਰਾਂ ਚਾਵਾਂ ਦੇ ਨਾਲ ਇਹਨਾਂ ਸੰਗਤਾਂ ਨੂੰ ਬੁਲਾਇਆ ਹੈ, ਉਹਨਾਂ ਹੀ ਸ਼ਰਧਾ ਦੇ ਨਾਲ ਸੰਸਾਰ ਦੀਆਂ ਖੁਸ਼ੀਆਂ ਦੇ ਕੇ ਇਹਨਾਂ ਸਾਰਿਆਂ ਨੂੰ ਨਿਵਾਜ ਕੇ ਆਪੋ ਆਪਣੇ ਸਥਾਨਾਂ ਵਿੱਚ ਇਹਨਾਂ ਨੂੰ ਪਹੁੰਚਾਉਣ ਦੀ ਵੀ ਕਿਰਪਾਲਤਾ ਕਰੋਗੇ ਸਤਿਗੁਰੂ ਪਾਤਸ਼ਾਹ। ਇਸ ਵਕਤ ਜੋ ਵੀ ਮਾਈ ਭਾਈ ਅਰਦਾਸ ਬੇਨਤੀ ਵਿੱਚ ਜਿਸ ਵੀ ਮਨੋਭਾਵਨਾ ਦੇ ਨਾਲ ਹਾਜ਼ਰੀ ਭਰਿਆ, ਆਪ ਜਾਣੀ ਜਾਣ ਹੋ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਗਰੀਬ ਨਵਾਜ ਸਭ ਦੀਆਂ ਮਨੋਕਾਮਨਾ ਪੂਰਨ ਕਰਨੀਆਂ। ਹੇ ਗਰੀਬ ਨਵਾਜ ਸਤਿਗੁਰੂ ਰਵਿਦਾਸ ਜੀ ਮਹਾਰਾਜ, ਆਪ ਆਪਣੇ ਸਮਾਜ ਦੇ ਉੱਤੇ ਕਿਰਪਾ ਕਰੋ, ਸਾਰਿਆਂ ਨੂੰ ਆਪਣੇ ਨਾਲ ਚਰਨਾਂ ਦੇ ਨਾਲ ਜੋੜੋ, ਬਾਣੀ ਦੇ ਨਾਲ ਜੁੜਨ ਦੀ ਸਾਰਿਆਂ ਨੂੰ ਤੌਫੀਕ ਬਖਸ਼ੋ। ਇਸ ਵਕਤ ਜੋ ਵੀ ਕਿਸੇ ਦੀ ਭਾਵਨਾ ਹੈ, ਸਭ ਦੀਆਂ ਪੂਰੀਆਂ ਕਰਨੀਆਂ, ਕਰੋ ਕਿਰਪਾ। ਸਾਧੂ ਕਾ ਸੰਗ ਬਖਸ਼ੋ, ਨਾਮ ਕਾ ਰੰਗ, ਭਜਨ ਕਾ।